ਹਾਂਜੀ ਸਟੂਡੈਂਟਸ, ਬਹੁਤ-ਬਹੁਤ ਸਵਾਗਤ ਹੈ ਜੀ ਤੁਹਾਡਾ ਸਭ ਦਾ EAP online classes ਦੇ ਇਸ YouTube channel ਤੇ। ਜਿਵੇਂ ਕਿ ਤੁਹਾਨੂੰ ਸਾਰੇ ਵਿਦਿਆਰਥੀਆਂ ਨੂੰ ਪਤਾ ਹੀ ਹੈ ਕਿ Punjab Police Constable District and Armour Cadre ਦੇ ਜੋ ਸਕੋਰ ਕਾਰਡ ਸੀ, ਉਹ 12 ਅਗਸਤ ਨੂੰ ਆਊਟ ਹੋ ਚੁੱਕੇ ਨੇ ਤੇ ਇਹਨਾਂ ਰਿਲੇਟਡ ਇੱਕ ਬਹੁਤ ਹੀ ਜਿਹੜਾ ਆਪਾਂ ਵਾਇਰਲ ਕਹਿ ਸਕਦੇ ਹਾਂ ਕਿ ਇੱਕ ਕੱਟ ਆਫ ਵਾਲੀ ਸ਼ੀਟ ਹੈ ਜਿਹੜੀ ਵਾਇਰਲ ਹੋ ਰਹੀ ਹੈ। ਹਰੇਕ ਗਰੁੱਪਸ ਦੇ ਵਿੱਚ ਤੁਹਾਨੂੰ ਜ਼ਰੂਰ ਦੇਖੀ ਹੋਵੇਗੀ ਕਿ ਇੰਨੀ ਕੱਟ ਆਫ ਹੈ ਜਿਹੜੀ ਹਰੇਕ ਕੈਟਾਗਰੀ ਲਈ ਜਾਵੇਗੀ। ਤੇ ਇਸ ਵਿੱਚ ਤੁਸੀਂ ਸਾਫ਼ ਦੇਖ ਸਕਦੇ ਹੋ ਕਿ Punjab Police recruitment for the post of Punjab Police Constable in District and Armour Cadre 2025, ਠੀਕ ਹੈ। ਦੇਖਣ ਵਿੱਚ ਪੂਰਾ ਓਰੀਜਨਲ ਲੱਗ ਰਿਹਾ ਹੈ। ਕੀ ਇਹ ਸੱਚੀ ਓਰੀਜਨਲ ਹੈਗਾ ਕਿ ਇੰਨੀ ਹੀ ਜੋ ਫਿਜ਼ੀਕਲ ਦੀ ਕੱਟ ਆਫ ਹੈ ਉਹ ਜਾਣ ਲੱਗੀ ਹੈ? ਪੂਰੀ ਹੀ ਵੈਰੀਫਿਕੇਸ਼ਨ ਆਪਾਂ ਇਸ ਵੀਡੀਓ ਦੇ ਵਿੱਚ ਕਰਾਂਗੇ ਤੇ ਤੁਹਾਨੂੰ ਮੈਂ ਇਹ ਵੀ ਦੱਸਾਂਗਾ ਕਿ ਕਿੰਨੇ ਨੰਬਰ ਵਾਲਾ ਜੋ ਵਿਦਿਆਰਥੀ ਹੈ ਡਾਕੂਮੈਂਟ ਵੈਰੀਫਿਕੇਸ਼ਨ ਲਈ ਸੇਫ ਹੈ ਤੇ ਕਿੰਨੇ ਨੰਬਰ ਵਾਲਾ ਫਾਈਨਲ ਸਿਲੈਕਸ਼ਨ ਲਈ ਸੇਫ ਹੈਗਾ। ਸੋ ਬਣੇ ਰਹੋ ਵੀਡੀਓ ਦੇ ਵਿੱਚ। ਜੇਕਰ ਤੁਸੀਂ ਇਸ ਚੈਨਲ ਤੇ ਨਵੇਂ ਹੋ ਤਾਂ ਵੀਡੀਓ ਨੂੰ ਲਾਈਕ ਕਰਕੇ ਇਸ ਚੈਨਲ ਨੂੰ ਵੀ ਸਬਸਕ੍ਰਾਈਬ ਜ਼ਰੂਰ ਕਰ ਦਿਓ, ਤਾਂ ਕਿ ਆਉਣ ਵਾਲੀ Punjab police ਦੀ ਹਰੇਕ ਨਵੀਂ ਅਪਡੇਟ ਸਭ ਤੋਂ ਪਹਿਲਾਂ ਤੁਹਾਨੂੰ ਮਿਲ ਸਕੇ। ਸਾਥੀਓ, ਜਿਵੇਂ ਕਿ ਤੁਸੀਂ ਸਭ ਤੋਂ ਪਹਿਲਾਂ ਦੇਖ ਸਕਦੇ ਹੋ ਕਿ ਇਸ ਵਿੱਚ ਜੋ ਹੈਗਾ BC category ਲਈ ਜੋ ਮੇਲ ਦੀ ਕੱਟ ਆਫ ਹੈ 71.564 ਤੇ ਫੀਮੇਲ ਲਈ 62.698, ਤੇ ਹਰੇਕ ਕੈਟਾਗਰੀ ਲਈ ਜੋ ਕੱਟ ਆਫ ਹੈ ਉਹ ਲਿਖੀ ਹੋਈ ਹੈ। ਤੇ ਉੱਪਰ ਦੇਖਣ ਵਿੱਚ ਪੂਰਾ ਇਹ ਜੋ ਹੈਗਾ ਇੱਕ ਓਰੀਜਨਲ ਲੱਗ ਰਿਹਾ ਹੈਗਾ, ਪਰ ਆਪਾਂ ਇਸ ਸ਼ੀਟ ਨੂੰ ਦੇਖ ਕੇ ਇਹ ਪਤਾ ਪੱਕਾ ਨਹੀਂ ਕਹਿ ਸਕਦੇ ਵੀ ਇਹ ਓਰੀਜਨਲ ਹੈਗਾ, ਠੀਕ ਹੈ, ਜਦ ਤੱਕ ਆਪਾਂ Punjab police ਦੀ ਅਫੀਸ਼ੀਅਲ ਵੈਬਸਾਈਟ ਤੇ ਚੈੱਕ ਨਾ ਕਰ ਲਈਏ। ਚਲੋ, ਸਭ ਤੋਂ ਪਹਿਲਾਂ ਆਪਾਂ Punjab police ਦੀ ਅਫੀਸ਼ੀਅਲ ਵੈਬਸਾਈਟ ਤੇ ਆ ਗਏ ਹਾਂ ਤੇ ਇੱਥੇ ਆਪਾਂ TCS ਵਾਲੇ ਸੈੱਲ ਦੇ ਵਿੱਚ ਜਾਵਾਂਗੇ ਤੇ ਨੀਚੇ ਸਕਰੋਲ ਕਰਕੇ ਆਪਾਂ ਜਦੋਂ ਆਪਣਾ Punjab Police District and Armour Cadre ਨੂੰ ਓਪਨ ਕਰਾਂਗੇ ਤੇ ਨੀਚੇ ਇਸ ਦੇ ਜੋ ਕੀ ਡੇਟਸ ਨੇਗੀਆਂ, ਠੀਕ ਹੈ, ਕੀ ਡੇਟਸ ਵਿੱਚ ਤੁਸੀਂ ਦੇਖ ਸਕਦੇ ਹੋ ਕਿ ਜਿਹੜੀ ਸਕੋਰ ਕਾਰਡ ਲਾਈਵ ਦੀ ਡੇਟ ਹੈ ਉਹ 12 ਅਗਸਤ 2025 ਸ਼ੋ ਹੋ ਰਹੀ ਹੈ ਤੇ ਸਕੋਰ ਕਾਰਡ ਐਂਡ ਦੀ ਜਿਹੜੀ ਡੇਟ ਹੈ ਉਹ 31 ਦਸੰਬਰ 2025 ਸ਼ੋ ਹੋ ਰਹੀ ਹੈ। ਤੇ ਇਸ ਵਿੱਚ ਆਪਾਂ ਨੂੰ ਕਿਤੇ ਵੀ ਜੋ ਹੈਗਾ ਕੱਟ ਆਫ ਬਾਰੇ ਕੋਈ ਵੀ ਜਾਣਕਾਰੀ ਨਹੀਂ ਹੈਗੀ ਵੀ ਉਹ ਜੋ ਹੈਗਾ ਲਾਈਵ ਹੋ ਚੁੱਕਿਆ ਹੈਗਾ। ਸੋ ਇੱਥੇ ਨਹੀਂ ਹੈਗਾ, ਇਸ ਦਾ ਮਤਲਬ ਇਹ ਹੈ ਕਿ ਉਹ ਐਡਿਟਡ ਹੈ, ਠੀਕ ਹੈ, ਕਿਸੇ ਨੇ ਐਡਿਟ ਕਰਕੇ ਹੀ ਬਣਾਇਆ ਹੋਇਆ ਹੈ। ਜੇਕਰ ਹੁੰਦਾ, ਠੀਕ ਹੈ, ਰੀਅਲ ਕੱਟ ਆਫ ਉਹ ਵਾਲੀ ਹੁੰਦੀ ਤਾਂ ਉਹ ਆਪਾਂ ਨੂੰ ਦਿਖ ਜਾਣੀ ਸੀ ਇਸ ਵੈਬਸਾਈਟ ਦੇ ਉੱਤੇ, ਪਰ ਇੱਥੇ ਆਪਾਂ ਨੂੰ ਸ਼ੋ ਨਹੀਂ ਹੋ ਰਹੀ। ਸੋ ਇਹ ਪੂਰੀ ਤਰ੍ਹਾਂ ਤੋਂ ਹੀ ਫੇਕ ਹੈਗਾ, ਠੀਕ ਹੈ, ਇਸ ਨੂੰ ਰੀਅਲ ਨਾ ਮੰਨਿਓ, ਇਹ ਕਿਸੇ ਨੇ ਐਡਿਟ ਕਰਕੇ ਬਣਾਇਆ ਹੋਇਆ ਹੈਗਾ। ਦੇਖਣ ਵਿੱਚ ਭਾਵੇਂ ਸਹੀ ਲੱਗ ਰਿਹਾ, ਪਰ ਜੇਕਰ ਕੋਈ ਗੌਰ ਨਾਲ ਦੇਖੇ ਤਾਂ ਇੱਥੇ ਜਿਹੜਾ ਫੌਂਟ ਹੈਗਾ ਨਾ, ਫੌਂਟ ਦੇ ਵਿੱਚ ਹੀ ਫਰਕ ਹੈਗਾ। ਇਹ ਪਤਾ ਲੱਗ ਰਿਹਾ ਵੀ ਸਾਫ਼-ਸਾਫ਼ ਵੀ ਇਹ ਜਿਹੜਾ ਹੈਗਾ ਐਡਿਟ ਕੀਤਾ ਹੋਇਆ। ਤੇ ਇਸ ਤੋਂ ਬਾਅਦ ਚਲੋ ਸਭ ਤੋਂ ਪਹਿਲਾਂ ਮੈਂ 2024 ਦੇ ਫਿਜ਼ੀਕਲ ਕੱਟ ਆਫ ਦੀ ਤੇ 2024 ਦੇ ਡਾਕੂਮੈਂਟ ਕੱਟ ਆਫ ਦੀ ਗੱਲ ਕਰਦੇ ਹਾਂ, ਠੀਕ ਹੈ। ਉਸ ਦੇ ਨਾਲ ਨਾਲ ਫਿਰ ਆਪਾਂ ਦੇਖਦੇ ਹਾਂ ਕਿ 2025 ਦੇ ਵਿੱਚ ਕਿੰਨਾ ਫਿਜ਼ੀਕਲ ਵਾਲੇ ਕੈਂਡੀਡੇਟ ਨੇ ਉਹ ਸੇਫ ਨੇ ਤੇ ਕਿੰਨੇ ਡਾਕੂਮੈਂਟ ਵਾਲੇ ਮਾਰਕਸ ਵਾਲੇ ਡਾਕੂਮੈਂਟ ਲਈ ਸੇਫ ਨੇਗੇ, ਠੀਕ ਹੈ। ਫਿਜ਼ੀਕਲ ਦੀ ਕੱਟ ਆਫ ਦੀ ਗੱਲ ਕਰੀਏ ਤਾਂ ਮੇਲ ਲਈ ਜਿਹੜੀ 2024 ਦੇ ਵਿੱਚ ਗਈ ਸੀ ਉਹ ਗਈ ਸੀ 71.70 ਮਾਰਕਸ, ਠੀਕ ਹੈ।
ਫੀਮੇਲ ਦੀ ਗਈ ਸੀ 65.15। ਇਹ ਸੀਗੀ ਫਿਜ਼ੀਕਲ ਦੀ ਕੱਟ ਆਫ। ਇਸ ਤੋਂ ਬਾਅਦ ਜਦੋਂ ਡਾਕੂਮੈਂਟ ਵੈਰੀਫਿਕੇਸ਼ਨ ਹੋਈ ਤਾਂ 6 ਮਾਰਕਸ ਜ਼ਿਆਦਾ ਗਈ ਸੀਗੀ, 77.24, ਠੀਕ ਹੈ। ਤੇ ਫੀਮੇਲ ਦੀ ਕਿੰਨੀ ਗਈ ਸੀ? ਲਗਭਗ ਸੇਮ ਜੀ ਗਈ ਸੀ। EWS ਦੀ 64.41 ਗਈ ਸੀਗੀ। ਫਿਰ ਜਦੋਂ ਡਾਕੂਮੈਂਟ ਵੈਰੀਫਿਕੇਸ਼ਨ ਦੀ ਲਿਸਟ ਆਈ ਤਾਂ ਡਾਕੂਮੈਂਟ ਵਿੱਚ 74.62 ਵਾਲੇ ਲਾਸਟ ਕੈਂਡੀਡੇਟ ਨੂੰ ਬੁਲਾਇਆ ਗਿਆ ਤੇ BC ਦੇ ਬॉयਜ਼ ਦੀ 68 ਗਈ ਸੀ, 74 ਵਾਲੇ ਨੂੰ ਬੁਲਾਇਆ ਗਿਆ, ਠੀਕ ਹੈ। ਤਾਂ ਦੇਖ ਸਕਦੇ ਹੋ ਕਿ ਜਿਹੜੇ ਕੈਂਡੀਡੇਟ ਦਾ ਫਿਜ਼ੀਕਲ ਦੇ, ਜਿਨ੍ਹਾਂ ਨੂੰ ਦੇਖੋ ਯਾਰ ਫਿਜ਼ੀਕਲ ਦੇ ਵਿੱਚ ਬੁਲਾਇਆ ਗਿਆਗਾ, ਜ਼ਰੂਰੀ ਨਹੀਂ ਹੈਗਾ ਵੀ ਉਹਨਾਂ ਨੂੰ ਡਾਕੂਮੈਂਟ ਵੈਰੀਫਿਕੇਸ਼ਨ ਲਈ ਵੀ ਬੁਲਾਇਆ ਜਾਵੇ। ਫਿਜ਼ੀਕਲ ਦੇ ਵਿੱਚ ਬਹੁਤ ਜ਼ਿਆਦਾ ਜ਼ਿਆਦਾ ਸਟੂਡੈਂਟਸ ਨੂੰ ਬੁਲਾਇਆ ਜਾਂਦਾ, ਕਿਉਂਕਿ ਤੁਸੀਂ ਆਪ ਦੇਖ ਲਓ ਕਿ 71 ਤੋਂ ਲੈ ਕੇ 77 ਦੇ ਵਿਚਕਾਰ ਕਿੰਨੇ ਕੁ ਹਜ਼ਾਰਾਂ ਸਟੂਡੈਂਟ ਆ ਜਾਣਗੇ। ਸੋ ਕਨਫਰਮ ਨਹੀਂ ਹੋ ਜਾਂਦਾ ਕਿ ਤੁਹਾਡਾ ਜੇਕਰ ਫਿਜ਼ੀਕਲ ਦੇ ਵਿੱਚ ਨਾਮ ਆ ਗਿਆ ਹੈ ਤਾਂ ਤੁਹਾਡਾ ਡਾਕੂਮੈਂਟ ਵੈਰੀਫਿਕੇਸ਼ਨ ਦੇ ਵਿੱਚ ਨਾਮ ਆ ਜਾਵੇਗਾ, ਜੇ ਡਾਕੂਮੈਂਟ ਦੇ ਵਿੱਚ ਨਾਮ ਆ ਗਿਆ ਹੈ ਤਾਂ ਤੁਹਾਡਾ ਜੋ ਹੈਗਾ ਫਾਈਨਲ ਲਿਸਟ ਦੇ ਵਿੱਚ ਨਾਮ ਆ ਜਾਵੇਗਾ। ਹੁਣ ਦੇਖੋ, ਜੇਕਰ ਆਪਾਂ ਜਨਰਲ ਦੀ ਗੱਲ ਕਰੀਏ, ਜਨਰਲ ਦੀ ਜੋ ਸਿਲੈਕਸ਼ਨ ਹੋਈ ਸੀ 2024 ਵਾਲੇ ਕੈਂਡੀਡੇਟ ਦੀ, ਉਹ 79 ਪੁਆਇੰਟ ਸਮਥਿੰਗ ਵਾਲਾ ਜਿਹੜਾ ਹੈਗਾਗਾ, ਠੀਕ ਹੈ, ਉਹ ਸਿਲੈਕਟ ਹੋਇਆ ਸੀ। ਸੋ ਇਹ ਦੇਖ ਲਓ ਵੀ ਜਿਹੜਾ ਫਿਜ਼ੀਕਲ ਦੀ ਕੱਟ ਆਫ ਹੈ ਤੇ ਫਾਈਨਲ ਕੱਟ ਆਫ ਹੈ, ਫਾਈਨਲ ਰਿਜ਼ਲਟ ਦੀ ਕੱਟ ਆਫ ਹੈ, ਉਸ ਵਿੱਚ ਲਗਭਗ 8-9 ਮਾਰਕਸ ਦਾ ਅੰਤਰ ਹੈਗਾ। ਸੋ ਸਾਰੇ ਕੈਂਡੀਡੇਟਸ ਨੂੰ ਇੱਕ ਗੱਲ ਮੈਂ ਰਿਕੁਐਸਟ ਕਰਨੀ ਚਾਹਣਾ, ਦੇਖੋ ਇਹ ਆਪਣੀ ਆਖਰੀ ਭਰਤੀ ਤਾਂ ਹੈ ਨਹੀਂ ਹੈਗੀ, 2026 ਆ ਰਿਹਾ ਅੱਗੇ, 26 ਦੇ ਵਿੱਚ ਨਵੀਆਂ ਪੋਸਟ ਆ ਰਹੀਆਂ ਨੇ, ਪਰ ਹਰੇਕ ਚਾਹੇ ਕੋਈ ਜਨਰਲ ਕੈਟਾਗਰੀ ਦਾ, ਚਾਹੇ ਕੋਈ SC, BC, EWS, ਠੀਕ ਹੈ, ਅਦਰ ਜਿੰਨੇ ਵੀ ਕੈਟਾਗਰੀ ਦੇ ਨੇ ਹੈਗੇ ਨੇ, ਸਾਰੇ ਹੀ ਆਪਣਾ ਇੱਕ ਟਾਰਗੇਟ ਯਾਰ ਜ਼ਰੂਰ ਬਣਾ ਕੇ ਚੱਲੋ ਜੇ ਤੁਸੀਂ ਸੀਟ ਲੈਣੀ ਆ। ਜੇ ਤੁਸੀਂ ਸੀਰੀਅਸ ਹੋ Punjab police ਨੂੰ ਲੈ ਕੇ, ਹਰੇਕ ਕੈਂਡੀਡੇਟ 80 ਪਲੱਸ ਦਾ ਟਾਰਗੇਟ ਲਾ ਕੇ ਚੱਲੋ। ਇਹ ਗੱਲ ਦਿਮਾਗ ਦੇ ਵਿੱਚੋਂ ਕੱਢ ਦਿਓ ਵੀ ਸਾਡੇ ਕੋਲ ਰਿਜ਼ਰਵੇਸ਼ਨ ਹੈਗੀ ਆ। ਰਿਜ਼ਰਵੇਸ਼ਨ ਵਿੱਚ ਵੀ ਦੇਖ ਲਓ ਕਿ EWS ਦੇਖ ਲਓ, BC ਦੇਖ ਲਓ, SC RO ਦੇਖ ਲਓ ਕਿ ਕਿੰਨੇ ਕਿੰਨੇ ਮਾਰਕਸ ਚਾਹੀਦੇ ਨੇ, ਤੇ ਇੰਨੇ ਮਾਰਕਸ ਲੈਣ ਤੋਂ ਬਾਅਦ ਵੀ ਸਟੂਡੈਂਟ ਦੀ ਜੋ ਸਿਲੈਕਸ਼ਨ ਹੈ ਉਹ ਨਹੀਂ ਹੋ ਰਹੀ, ਠੀਕ ਹੈ। ਤੇ ਜਿਨ੍ਹਾਂ ਦਾ ਵੀ ਦੇਖੋ, ਮੈਂ ਤੁਹਾਨੂੰ ਸਭ ਤੋਂ ਪਹਿਲਾਂ ਦੱਸ ਦਿੰਦਾ, ਚਲੋ ਆਪਾਂ ਪਹਿਲਾਂ ਫਿਜ਼ੀਕਲ ਦੀ ਕੱਟ ਆਫ ਦੀ ਗੱਲ ਕਰੀਏ, ਠੀਕ ਹੈ। ਫਿਜ਼ੀਕਲ ਦੀ ਕੱਟ ਆਫ ਦੀ ਗੱਲ ਕਰਦੇ ਹਾਂ। ਦੇਖੋ, ਫਿਜ਼ੀਕਲ ਦੇ ਵਿੱਚ ਜਿਹੜੇ ਬॉयਜ਼ ਪਿਛਲੀ ਵਾਰ ਬੁਲਾਏ ਸੀਗੇ, ਲਗਭਗ 70 ਤੋਂ ਉੱਪਰ ਕਦੇ ਤੱਕ ਕਦੇ ਨਹੀਂ ਗਈ, ਠੀਕ ਹੈ। ਜਨਰਲ ਦੀ 21 ਚ ਲਾ ਲਓ, 22 ਚ ਲਾ ਲਓ, 23 ਚ ਲਾ ਲਓ, 24 ਚ ਲਾ ਲਓ, ਠੀਕ ਹੈ, 70 ਤੋਂ ਨੀਚੇ ਨੀਚੇ ਹੀ ਰਹੀ ਆ। ਸੋ ਆਮ ਜੀ ਗੱਲ ਆ ਵੀ ਜਿਨ੍ਹਾਂ ਦੇ 71 ਪਲੱਸ ਮਾਰਕਸ ਨੇਗੇ, ਸਾਰਿਆਂ ਨੂੰ ਹੀ ਫਿਜ਼ੀਕਲ ਲਈ ਬੁਲਾਇਆ ਜਾਵੇਗਾ। ਗਰਲਜ਼ ਜਿਨ੍ਹਾਂ ਦੇ 65 ਪਲੱਸ ਮਾਰਕਸ ਨੇ, ਉਹਨਾਂ ਸਾਰਿਆਂ ਨੂੰ ਹੀ ਫਿਜ਼ੀਕਲ ਲਈ ਬੁਲਾਇਆ ਜਾਵੇਗਾ। ਜਨਰਲ ਕੈਟਾਗਰੀ ਦੀ ਗੱਲ ਕਰ ਰਿਹਾ ਮੈਂ। ਅੱਗੇ ਜੇਕਰ ਆਪਾਂ BC ਦੀ ਗੱਲ ਕਰੀਏ, ਜਿਨ੍ਹਾਂ ਦੇ ਮਾਰਕਸ 68 ਪਲੱਸ ਨੇ, ਸਾਰਿਆਂ ਨੂੰ ਹੀ ਬੁਲਾਇਆ ਜਾਵੇਗਾ ਫਿਜ਼ੀਕਲ ਲਈ, ਤੇ ਗਰਲਜ਼ 59 ਪਲੱਸ ਵਾਲਿਆਂ ਨੂੰ ਸਾਰਿਆਂ ਨੂੰ ਫਿਜ਼ੀਕਲ ਲਈ ਬੁਲਾਇਆ ਜਾਵੇਗਾ। ਸੋ ਜਿਨ੍ਹਾਂ ਦਾ ਵੀ ਦੇਖੋ ਫਿਜ਼ੀਕਲ ਹੈਗਾ, ਆਪਣਾ ਫਿਜ਼ੀਕਲ ਇੱਕ ਵਧੀਆ ਤਰੀਕੇ ਨਾਲ ਦਵੋ, ਕਿਉਂਕਿ ਕਈ ਵਾਰ ਕੀ ਹੁੰਦਾ ਕਿ ਕਈ ਵਾਰ ਕੈਂਡੀਡੇਟ ਨੇ ਜਿਹੜੇ ਉਹ ਕੁਆਲੀਫਾਈ ਨਹੀਂ ਕਰਦੇ ਫਿਜ਼ੀਕਲ। ਹੁਣ ਤੱਕ ਕੀ ਹੋਇਆ ਕਿ 2023 ਦੇ ਵਿੱਚ ਸਿਰਫ ਇੱਕ ਵਾਰ ਹੀ ਹੋਇਆ ਕਿ ਸੈਕੰਡ ਲਿਸਟ ਆਈ ਸੀ, ਨਹੀਂ ਤਾਂ ਕਦੇ Punjab Police Constable ਦੀ ਸੈਕੰਡ ਲਿਸਟ ਨਹੀਂ ਆਈ। 2023 ਦੇ ਵਿੱਚ ਹੀ ਜੋ ਸੈਕੰਡ ਲਿਸਟ ਹੈ ਉਹ ਆਈ ਸੀਗੀ। ਉਹ ਕੁਝ ਨਹੀਂ ਪਤਾ ਹੁੰਦਾ, ਆਪਣਾ ਫਿਜ਼ੀਕਲ ਹੈ ਜਿਹੜਾ ਵਧੀਆ ਤਰ੍ਹਾਂ ਦੇ ਕੇ ਆਓ। ਤੇ SC other ਦੀ ਗੱਲ ਕਰੀਏ, 68 ਪਲੱਸ ਸਾਰੇ ਹੀ ਕੈਂਡੀਡੇਟਸ ਨੂੰ ਬੁਲਾਇਆ ਜਾਵੇਗਾ ਫਿਜ਼ੀਕਲ ਲਈ, ਤੇ ਗਰਲਜ਼ ਨੂੰ 59 ਪਲੱਸ ਸਾਰੇ ਹੀ ਨੂੰ ਹੀ ਫਿਜ਼ੀਕਲ ਲਈ ਬੁਲਾਇਆ ਜਾਵੇਗਾ।
SC MB ਦੇ ਵਿੱਚ 61 ਪਲੱਸ ਵਾਲੇ ਸਾਰੇ ਹੀ ਫਿਜ਼ੀਕਲ ਦੀ ਤਿਆਰੀ ਕਰੋ ਤੇ ਗਰਲਜ਼ 55 ਪਲੱਸ ਵਾਲੇ ਸਾਰੇ ਹੀ ਫਿਜ਼ੀਕਲ ਦੀ ਤਿਆਰੀ ਸਟਾਰਟ ਕਰ ਦਿਓ। EWS ਦੀ ਗੱਲ ਕਰੀਏ ਤਾਂ EWS ਦੇ ਵਿੱਚ ਬॉयਜ਼ 64 ਪਲੱਸ ਨੇ ਜਿਨ੍ਹਾਂ ਦੇ, ਉਹ ਸਾਰੇ ਹੀ, ਤੇ ਗਰਲਜ਼ ਜਿਨ੍ਹਾਂ ਦੇ 55 ਪਲੱਸ ਨੇ, ਉਹ ਸਾਰੇ ਹੀ ਗਰਲਜ਼ ਨੂੰ ਫਿਜ਼ੀਕਲ ਲਈ ਜ਼ਰੂਰ ਬੁਲਾਇਆ ਜਾਵੇਗਾ। ਇਹ ਮਿਨੀਮਮ ਮਾਰਕਸ ਨੇ। ਇਸ ਤੋਂ ਅਬਵ ਦੇਖੋ, ਇਹ ਤਾਂ ਹੈਗੇ ਨੇ ਫਿਜ਼ੀਕਲ ਦੇ, ਠੀਕ ਹੈ। ਹੁਣ ਡੀਵੀ ਆ, ਡੀਵੀ ਦੇ ਵਿੱਚ ਇਸ ਤੋਂ ਬਾਅਦ ਫਿਜ਼ੀਕਲ ਹੋਊਗਾ, ਫਿਜ਼ੀਕਲ ਤੋਂ ਬਾਅਦ ਡਾਕੂਮੈਂਟ ਵੈਰੀਫਿਕੇਸ਼ਨ ਦੀ ਹੋਊਗੀ। ਹੁਣ 64 ਹੈਗਾ, ਠੀਕ ਹੈ, ਉੱਥੇ ਇਹ ਨਹੀਂ ਪਤਾ ਵੀ 70 ਵਾਲਿਆਂ ਨੂੰ ਬੁਲਾਉਣ ਡੀਵੀ ਦੇ ਵਿੱਚ, ਠੀਕ ਹੈ। EWS ਦੀ ਗੱਲ ਕਰੀਏ ਜੇਕਰ, ਤਾਂ ਡੀਵੀ ਤੋਂ ਬਾਅਦ ਫਿਰ ਜਦੋਂ ਫਾਈਨਲ ਲਿਸਟ ਆਵੇਗੀ, ਜਿਹਦੀ ਫਾਈਨਲ ਸਿਲੈਕਸ਼ਨ ਹੋਵੇਗੀ, ਉਹ ਇਹ ਨਹੀਂ ਪਤਾ ਵੀ 72 ਵਾਲੇ ਹੋਣ, ਠੀਕ ਹੈ। ਵੀ ਹਮੇਸ਼ਾ ਯਾਰ ਜਿਹੜੀ ਵੀ ਤੁਸੀਂ ਕੈਟਾਗਰੀ ਨਾਲ ਸੰਬੰਧ ਰੱਖਦੇ ਹੋਗੇ, ਇਹ ਗੱਲ ਦਿਮਾਗ ਦੇ ਵਿੱਚੋਂ ਕੱਢ ਦਿਓ ਵੀ ਸਾਨੂੰ ਇੰਨੇ ਕੁ ਹੀ ਮਾਰਕਸ ਚਾਹੀਦੇ ਨੇ ਤੇ ਸਾਡੀ ਸਿਲੈਕਸ਼ਨ ਹੋ ਜਾਵੇਗੀ। ਇਸ ਚੀਜ਼ ਤੋਂ ਬਾਹਰ ਨਿਕਲ ਕੇ ਜੇਕਰ ਆਪਾਂ ਸੋਚਾਂਗੇ, ਫੇਰ ਹੀ ਆਪਣੇ ਵਧੀਆ ਮਾਰਕਸ ਆਣਗੇ। ਜੇਕਰ ਆਪਣੀ ਲਿਮਿਟਸ ਨੂੰ ਤੁਸੀਂ ਇੱਕ ਦਾਇਰੇ ਦੇ ਵਿੱਚ ਰੱਖੋਗੇ ਵੀ ਸਾਡੀ ਲਿਮਿਟਸ ਹੀ ਇੰਨੀਆਂ ਨੇ, ਅਸੀਂ ਇਸ ਤੋਂ ਜ਼ਿਆਦਾ ਲੈਣੇ ਨਹੀਂ ਜਾਂ ਲੈ ਹੀ ਨਹੀਂ ਸਕਦੇ, ਫਿਰ ਤੁਹਾਡੀ ਸਿਲੈਕਸ਼ਨ ਨਹੀਂ ਹੋ ਸਕਦੀ, ਫਿਰ ਇਹ ਭੁੱਲ ਜਾਓ, ਠੀਕ ਹੈ। ਹਮੇਸ਼ਾ ਇੱਕ ਵਧੀਆ ਵੱਡਾ ਟਾਰਗੇਟ ਲੈ ਕੇ ਚੱਲੋ। ਜੇਕਰ 80 ਦਾ ਸੋਚ ਕੇ ਚੱਲੋਗੇ ਤਾਂ ਹੀ 75 ਮਾਰਕਸ ਆਉਣਗੇ। ਤੇ ਇਸ ਤੋਂ ਬਾਅਦ ਮੈਂ ਤੁਹਾਡੇ ਨਾਲ ਗੱਲ ਕਰਨੀ ਚਾਹੁੰਦਾ ਕਿ ਜਿਹੜਾ TCS ਹੈ, ਉਹ TCS ਦੇ ਨਾਲ ਜਿਹੜਾ ਟੈਂਡਰ ਹੈ, ਉਹ 31 ਦਸੰਬਰ ਨੂੰ ਖਤਮ ਹੋ ਰਿਹਾ, ਠੀਕ ਹੈ। 31 ਦਸੰਬਰ 2025 ਨੂੰ ਖਤਮ ਹੋ ਰਿਹਾ। ਸੋ ਪੂਰੀ ਉਮੀਦ ਹੈ, ਠੀਕ ਹੈ, ਪੂਰੀ ਦੀ ਪੂਰੀ ਉਮੀਦ ਹੈ ਕਿ 31 ਦਸੰਬਰ ਤੋਂ ਪਹਿਲਾਂ ਪਹਿਲਾਂ ਜੋ ਫਾਈਨਲ ਰਿਜ਼ਲਟ ਹੈ ਤੁਹਾਡਾ ਆਊਟ ਹੋ ਜਾਵੇਗਾ, ਚਾਹੇ ਤੁਹਾਡੀ ਵੈਰੀਫਿਕੇਸ਼ਨ ਹੋਵੇ, ਚਾਹੇ ਜੋ ਵੀ ਹੋਵੇ, ਠੀਕ ਹੈ। ਵੈਰੀਫਿਕੇਸ਼ਨ ਚਾਹੇ ਬਾਅਦ ਵਿੱਚ ਹੋ ਜੇ, ਤੇ ਤੁਹਾਡਾ ਫਾਈਨਲ ਰਿਜ਼ਲਟ ਹੈ 31 ਦਸੰਬਰ ਤੋਂ ਪਹਿਲਾਂ ਹੋ ਜਾਵੇਗਾ। ਜੋ ਇਸ ਤੋਂ ਬਾਅਦ ਵੈਰੀਫਿਕੇਸ਼ਨ ਦਾ ਪ੍ਰੋਸੈਸ ਹੈ, ਜੁਆਇਨਿੰਗ ਦਾ ਪ੍ਰੋਸੈਸ ਹੈ, ਉਹ ਬਾਅਦ ਵਿੱਚ ਡਿਪਾਰਟਮੈਂਟ ਆਪਣੇ ਆਪ ਕਰ ਲਵੇਗਾ। ਸੋ TCS ਦਾ ਜੋ ਟੈਂਡਰ ਹੈ, ਉਹ 31 ਦਸੰਬਰ ਨੂੰ ਖਤਮ ਹੋ ਰਿਹਾ ਹੈਗਾ ਤੇ ਇਸ ਤੋਂ ਪਹਿਲਾਂ ਤੁਹਾਡਾ ਜੋ ਫਾਈਨਲ ਰਿਜ਼ਲਟ ਹੈ ਆਊਟ ਹੋ ਜਾਵੇਗਾ। ਤੇ ਬਾਕੀ ਜੇਕਰ ਜਿੰਨੇ ਵੀ ਤੁਹਾਡੇ ਮਾਰਕਸ ਨੇ, ਠੀਕ ਹੈ, ਇੱਕ ਵਾਰ ਕਮੈਂਟ ਦੇ ਵਿੱਚ ਜ਼ਰੂਰ ਦੱਸਿਓ। ਤੁਹਾਡਾ ਕੋਈ ਵੀ ਡਾਊਟ ਹੋਇਆ, ਮੈਂ ਜ਼ਰੂਰ ਅਗਲੀ ਵੀਡੀਓ ਦੇ ਵਿੱਚ ਕਲੀਅਰ ਕਰਾਂਗਾ। ਵਧੇਰੇ ਜਾਣਕਾਰੀ ਲਈ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਿਓ। ਡਿਸਕ੍ਰਿਪਸ਼ਨ ਦੇ ਵਿੱਚ ਆਪਣੇ telegram group ਦਾ ਲਿੰਕ ਹੈਗਾ, telegram group ਨੂੰ ਜੁਆਇਨ ਕਰਕੇ ਤੁਸੀਂ ਉੱਥੇ ਵੀ ਮੇਰੇ ਤੋਂ ਡਾਊਟ ਪੁੱਛ ਸਕਦੇ ਹੋ। ਮਿਲਦੇ ਹਾਂ ਹੁਣ ਆਪਾਂ ਅਗਲੀ ਵੀਡੀਓ ਵਿੱਚ। ਧੰਨਵਾਦ ਜੀ।